ਲਗਭਗ ਤਿੰਨ ਦਿਨ ਦਾ ਸਮਾਂ ਬਾਕੀ ਹੈ ਜਦੋਂ ਪੰਜਾਬ ਦੇ ਲੋਕਾਂ ਨੇ ਆਪਣੇ ਉਮੀਦਵਾਰਾਂ ਨੂੰ ਵੋਟ ਪਾਉਣੀ ਹੈ, ਲੋਕ ਸਭਾ ਦੇ ਮੈਂਬਰ ਚੁਣਨੇ ਨੇ। ਪਰ ਉਸ ਤੋਂ ਪਹਿਲਾਂ ਲਗਾਤਾਰ ਪੰਜਾਬ ਦੀ ਸੀਟ ਵਾਈਜ਼ ਸੀਟ ਜਿਹੜੀਆਂ ਸਿਆਸੀ ਸਮੀਕਰਨਾਂ 'ਚ ਤਬਦੀਲੀਆਂ ਵੇਖੀਆਂ ਜਾ ਰਹੀਆਂ ਨੇ। ਗੱਲ ਕਰਦੇ ਹਾਂ ਮਾਝੇ ਦੀਆਂ ਜਿਹੜੀਆਂ ਤਿੰਨ ਸੀਟਾਂ ਨੇ, ਉਹਨਾਂ ਦੇ ਉੱਤੇ ਇਸ ਸਮੇਂ ਸਮੀਕਰਨ ਕੀ ਨੇ, ਕਿੱਥੇ ਕਿਹਦੀ ਝੰਡੀ ਹੈ, ਕਿਹਨੂੰ ਜਿਹੜਾ ਐਜ ਮਿਲ ਰਿਹਾ ਹੈ, ਕਿਹਨੂੰ ਨਹੀਂ ਮਿਲ ਰਿਹਾ, ਕਿਹੜਾ ਰੇਸ 'ਚ ਥੋੜਾ ਅੱਗੇ ਹੈ, ਕਿਹੜਾ ਪਿੱਛੇ ਹੈ, ਇਹਦੇ ਬਾਰੇ ਖੋਲ ਕੇ ਗੱਲ ਕਰਦੇ ਹਾਂ। ਮਾਝੇ ਦੀਆਂ ਤਿੰਨੇ ਲੋਕ ਸਭਾ ਸੀਟਾਂ ਜਿਹਦੇ ਵਿੱਚ ਅੰਮ੍ਰਿਤਸਰ, ਗੁਰਦਾਸਪੁਰ ਤੇ ਸ਼੍ਰੀ ਖਡੂਰ ਸਾਹਿਬ ਸ਼ਾਮਲ ਨੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਮਾਝੇ ਦੀਆਂ ਸਾਰੀਆਂ ਸੀਟਾਂ ਨੇ ਤਿੰਨ, ਤਿੰਨਾਂ ਦੇ ਉੱਤੇ ਵਾਰੀ-ਵਾਰੀ ਗੱਲ ਕਰਦੇ ਹਾਂ। ਗੱਲ ਸ਼ੁਰੂ ਕਰ ਲੈਂਦੇ ਹਾਂ ਆਪਾਂ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਦੇ ਵਿੱਚ ਬੜਾ ਜਿਹੜਾ ਰੋਚਕ ਮੁਕਾਬਲਾ ਇਸ ਸਮੇਂ ਬਣ ਗਿਆ। ਅੰਮ੍ਰਿਤਸਰ ਦੀ ਗੱਲ ਕਰ ਲਈ ਜਾਵੇ, ਅੰਮ੍ਰਿਤਸਰ ਦੇ ਵਿੱਚ ਜੇਕਰ ਸਾਰੀ ਸਥਿਤੀ ਨੂੰ ਦੇਖਿਆ ਜਾਵੇ ਤਾਂ ਅੰਮ੍ਰਿਤਸਰ ਦੇ ਅੰਦਰ ਸ਼ਹਿਰਾਂ ਅਤੇ ਪਿੰਡਾਂ ਦੇ ਵਿੱਚ ਜਿਹੜਾ ਮੁਕਾਬਲਾ ਵੱਖਰੀ ਤੌਰ ਦੇ ਉੱਤੇ ਨਜ਼ਰ ਆਉਂਦਾ ਹੈ। ਮਾਝੇ ਦੇ ਸ਼ਹਿਰੀ ਖੇਤਰਾਂ ਵਿੱਚ ਲੋਕ ਸਭਾ ਚੋਣਾਂ ਦੌਰਾਨ ਚੌਕੋਣਾ ਮੁਕਾਬਲਾ ਨਜ਼ਰ ਆ ਰਿਹਾ, ਜਦਕਿ ਪੇਂਡੂ ਖੇਤਰਾਂ ਵਿੱਚ ਤਿਕੋਣੀ ਟੱਕਰ ਬਣਨ ਦੇ ਅਸਾਰ ਜਾਪਦੇ ਨੇ। ਮਾਝੇ ਦੀਆਂ ਤਿੰਨ ਲੋਕ ਸਭਾ ਸੀਟਾਂ ਜਿਨ੍ਹਾਂ ਦੇ ਵਿੱਚ ਅੰਮ੍ਰਿਤਸਰ, ਗੁਰਦਾਸਪੁਰ ਤੇ ਖਡੂਰ ਸਾਹਿਬ ਦੇ ਵਿੱਚ ਟੱਕਰ ਇਸ ਵੇਲੇ ਫਸਵੀਂ ਬਣ ਚੁੱਕੀ ਹੈ। ਅੰਮ੍ਰਿਤਸਰ ਹਲਕੇ ਵਿੱਚ ਸ਼ਹਿਰੀ ਖੇਤਰ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ, ਕਾਂਗਰਸ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ, ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ ਅਤੇ ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਦਾ ਮੁਕਾਬਲਾ ਵੇਖਿਆ ਜਾ ਸਕਦਾ ਹੈ। ਸ਼ਹਿਰ ਦੇ ਪੰਜ ਵਿਧਾਨ ਸਭਾ ਹਲਕਿਆਂ ਦੇ ਵਿੱਚ ਜੇਕਰ ਕੁੱਲ ਮਿਲਾ ਕੇ ਸਥਿਤੀ ਦੇਖੀ ਜਾਵੇ, ਜੇਕਰ ਸਥਿਤੀ ਇਸ ਤਰ੍ਹਾਂ ਨਾਲ ਭਾਂਪੀ ਜਾਵੇ ਕਿ ਮਾਮਲਾ ਕੀ ਹੈ, ਤਾਂ ਇਹ ਗੱਲ ਬੜੇ ਕਲੀਅਰ ਤੌਰ ਤੇ ਨਜ਼ਰ ਆਉਂਦੀ ਹੈ ਕਿ ਮੁਕਾਬਲਾ ਚੁਕਾਉਣਾ ਹੈ। ਜਿਹੜਾ ਪਹਿਲਾਂ ਕਿਹਾ ਜਾਂਦਾ ਸੀ ਕਿ ਭਾਜਪਾ ਨੂੰ ਹਲਕਾ ਐਜ ਹੈ ਅੰਮ੍ਰਿਤਸਰ ਸ਼ਹਿਰ ਦੇ ਅੰਦਰ, ਉਹ ਸਥਿਤੀ ਹੁਣ ਉਵੇਂ ਨਹੀਂ ਰਹੀ। ਅਨਿਲ ਜੋਸ਼ੀ ਨੂੰ ਅਕਾਲੀ ਦਲ ਨੇ ਬਹੁਤ ਲੰਬਾ ਸਮਾਂ ਪਹਿਲਾਂ ਝੰਡੀ ਦੇ ਦਿੱਤੀ ਸੀ ਕਿ ਅਨਿਲ ਜੋਸ਼ੀ ਉਮੀਦਵਾਰ ਹੋਣਗੇ। ਇਸ ਕਰਕੇ ਅਨਿਲ ਜੋਸ਼ੀ ਨੇ ਤਾਂ ਬਹੁਤ ਲੰਬੇ ਸਮੇਂ ਤੋਂ ਤਿਆਰੀਆਂ ਵਿੱਢੀਆਂ ਹੋਈਆਂ ਸੀ। ਇਹਨਾਂ ਤਿਆਰੀਆਂ ਵਿੱਢਣ ਕਰਕੇ ਅਨਿਲ ਜੋਸ਼ੀ ਇੱਕ ਤਾਂ ਹਿੰਦੂ ਚਿਹਰਾ ਨੇ, ਇੱਕ ਲੋਕਲ ਨੇ, ਤੇ ਜਿਹੜਾ ਅੰਮ੍ਰਿਤਸਰ ਸ਼ਹਿਰ ਦਾ ਸੈਕੂਲਰ ਹਿੰਦੂ ਹੈ ਜਾਂ ਫਿਰ ਜਿਹੜਾ ਇਹ ਆਰਐਸਐਸ ਦੇ ਜਾਂ ਬੀਜੇਪੀ ਦੇ ਪ੍ਰਭਾਵ ਹੇਠ ਹਿੰਦੂ ਨਹੀਂ, ਉਹ ਅਨਿਲ ਜੋਸ਼ੀ ਨੂੰ ਪਸੰਦ ਕਰ ਰਿਹਾ। ਇਸ ਕਰਕੇ ਅਨਿਲ ਜੋਸ਼ੀ ਦੇ ਉਮੀਦਵਾਰੀ ਨੇ ਅੰਮ੍ਰਿਤਸਰ ਦੇ ਵਿੱਚ ਟਾਈਟ ਫਾਈਟ ਕਰ ਦਿੱਤੀ ਹੈ, ਬੜਾ ਸਖਤ ਮੁਕਾਬਲਾ ਕਰ ਦਿੱਤਾ ਹੈ। ਭਾਜਪਾ ਨੂੰ ਜਿਹੜਾ ਐਜ ਮਿਲਣ ਦੀਆਂ ਸੰਭਾਵਨਾਵਾਂ ਸੀ ਉਹਨੂੰ ਰੋਕ ਦਿੱਤਾ। ਬੇਸ਼ੱਕ ਭਾਜਪਾ ਚੰਗਾ ਕਰ ਰਹੀ ਹੈ ਅੰਮ੍ਰਿਤਸਰ ਦੇ ਅੰਦਰ, ਪਰ ਉਨਾ ਚੰਗਾ ਨਹੀਂ ਜਿੰਨੀਆਂ ਉਮੀਦਾਂ ਸੀ, ਕਿਉਂਕਿ ਉਹਦਾ ਕਾਰਨ ਅਨਿਲ ਜੋਸ਼ੀ ਨੇ। ਟੱਕਰ ਜਿਹੜੀ ਆ ਸ਼ਹਿਰ ਦੇ ਪੰਜੇ ਹਲਕੇ ਨੇ, ਪੰਜ ਵਿਧਾਨ ਸਭਾ ਹਲਕੇ ਨੇ, ਜਿਹਦੇ ਵਿੱਚ ਅੰਮ੍ਰਿਤਸਰ ਉੱਤਰੀ, ਦੱਖਣੀ, ਸੈਂਟਰਲ ਅਤੇ ਸਾਰੇ ਲਾ ਲਈਏ ਆਪਾਂ ਪੰਜ ਨੇ, ਉਹਨਾਂ ਦੇ ਵਿੱਚ ਬੜੀ ਸਖਤ ਟੱਕਰ ਦੇ ਰਹੇ ਨੇ ਅਨਿਲ ਜੋਸ਼ੀ ਬਾਕੀ ਦੇ ਉਮੀਦਵਾਰਾਂ ਨੂੰ, ਚਾਹੇ ਉਹ 'ਚ ਗੁਰਜੀਤ ਔਜਲਾ ਹੋਣ, ਚਾਹੇ ਹੁਣ ਕੁਲਦੀਪ ਸਿੰਘ ਧਾਲੀਵਾਲ। ਮੁਕਾਬਲਾ ਇਹਨਾਂ ਚਾਰਾਂ ਦੇ ਵਿੱਚ ਫਸ ਗਿਆ ਸ਼ਹਿਰ ਦੇ ਅੰਦਰ ਅਤੇ ਅਨਿਲ ਜੋਸ਼ੀ ਭਾਜਪਾ ਦੀ ਵੋਟ ਨੂੰ ਬਹੁਤ ਵੱਡੇ ਪੱਧਰ ਤੇ ਖੋਰਾ ਲਾ ਰਹੇ ਨੇ। ਉਹ ਭਾਜਪਾ ਦੀ ਵੋਟ ਨੂੰ ਖਿੱਚ ਕੇ ਲਿਜਾਣ ਦੇ ਵਿੱਚ ਕਾਮਯਾਬ ਹੋ ਰਹੇ ਨੇ ਮੁਕਾਬਲੇ ਤਰਨਜੀਤ ਸਿੰਘ। ਦੇਖੋ, ਤਰਨਜੀਤ ਸਿੰਘ ਸੰਧੂ ਦੇ ਦੋ ਕਾਰਨ ਨੇ ਕਿ ਉਹਨਾਂ ਦਾ ਇੱਕ ਤਾਂ ਇਹ ਹੈ ਕਿ ਉਹ ਲੰਬਾ ਸਮਾਂ ਬਾਹਰ ਰਹੇ, ਬੇਸ਼ੱਕ ਉਹ ਅੰਮ੍ਰਿਤਸਰ ਦੇ ਨੇ, ਲੰਬਾ ਸਮਾਂ ਉਹਨਾਂ ਨੇ ਆਪਣਾ ਜਿਹੜਾ ਅਫਸਰਸ਼ਾਹੀ ਵਾਲਾ ਜ਼ਿੰਦਗੀ ਜੀ ਹੋਈ ਹੈ। ਅੱਜ ਆ ਕੇ ਉਹ ਲੋਕ ਸੋਚਦੇ ਆ ਕਿ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਵਾਹਗਾ ਖੋਲ੍ਹ ਦਾਂਗੇ, ਉਹ ਖੋਲ੍ਹ ਦਾਂਗੇ। ਦਸ ਸਾਲ ਸਰਕਾਰ ਰਹੀ ਹੈ ਤੇ ਉਹ 'ਚੋਂ ਲਗਭਗ ਨੌ ਸਾਲ ਵਾਹਗਾ ਬੰਦ ਰਿਹਾ। ਇਹ ਵੱਡੀਆਂ ਗੱਲਾਂ ਨੇ। ਇਸ ਕਰਕੇ ਤਰਨਜੀਤ ਸਿੰਘ ਸੰਧੂ ਦੇ ਦਾਅਵਿਆਂ ਤੇ ਲੋਕ ਓਨਾ ਭਰੋਸਾ ਨਹੀਂ ਕਰ ਰਹੇ। ਅਨਿਲ ਜੋਸ਼ੀ ਬੇਸ਼ੱਕ ਕੋਈ ਵੀ ਕਿਸ ਕਿਸੇ ਆਗੂ ਦੀ ਸਹੁੰ ਤਾਂ ਨਹੀਂ ਚੁੱਕੀ ਜਾ ਸਕਦੀ, ਪਰ ਉਹ ਲੋਕਲ ਆਗੂ ਹੋਣ ਦੇ ਕਾਰਨ ਆਮ ਲੋਕਾਂ 'ਚ ਹਰ ਰੋਜ਼ ਵਿਚਰਦੇ ਨੇ। ਉਹਨਾਂ ਦਾ ਸਿਆਸੀ ਜੀਵਨ ਰੋਜ਼ ਸਰਗਰਮੀ ਵਾਲਾ, ਇਸ ਕਰਕੇ ਅਨਿਲ ਜੋਸ਼ੀ ਨੂੰ ਆਮ ਸ਼ਹਿਰੀ ਜਿਹੜਾ ਉਹ ਪਸੰਦ ਕਰ ਰਿਹਾ, ਸ਼ਹਿਰ ਦੇ ਵਾਸੀ ਜਿਹੜੇ ਪਸੰਦ ਕਰ ਰਹੇ ਨੇ। ਤੇ ਜਦੋਂ ਪਿੰਡਾਂ 'ਚ ਚਲੇ ਜਾਂਦੇ ਆ, ਸਥਿਤੀ ਬੜੀ ਜਿਹੜਾ ਹੈ ਕਿ ਉਹ ਬਦਲ ਜਾਂਦੀ ਹੈ। ਅੰਮ੍ਰਿਤਸਰ ਦੇ ਅੰਦਰ ਭਾਜਪਾ ਦੀ ਟੇਕ ਸਭ ਤੋਂ ਜ਼ਿਆਦਾ ਅੰਮ੍ਰਿਤਸਰ ਦੇ ਅੰਦਰ ਸ਼ਹਿਰੀ ਵੋਟਰਾਂ ਦੇ ਉੱਤੇ ਹੈ। ਸ਼ਹਿਰੀ ਖੇਤਰ ਦੇ ਵਿੱਚ ਉਹਦੇ ਪੈਰ ਮਜ਼ਬੂਤ ਜਿਹੜੇ ਆ ਉਹ ਮੰਨਦੀ ਹੈ ਤੇ ਉਹਨਾਂ ਨੂੰ ਆਸ ਹੈ ਕਿ ਉਹ ਸ਼ਹਿਰੀ ਖੇਤਰ 'ਚ ਚੰਗਾ ਕਰਨਗੇ। ਇਸ ਕਰਕੇ ਉਹਨਾਂ ਨੂੰ ਆਸ ਹੈ ਕਿ ਅੰਮ੍ਰਿਤਸਰ ਸੀਟ ਵੀ ਜਿੱਤ ਸਕਦੇ ਆ। ਸ਼ਹਿਰ ਵਿੱਚ ਚਾਰ ਧਿਰਾਂ ਦੇ ਵਿਚਕਾਰ ਮੁਕਾਬਲਾ ਰਹਿਣਾ ਅਤੇ ਪਿੰਡਾਂ ਵਿੱਚ ਕਿਸਾਨੀ ਵਿਰੋਧ ਦੇ ਕਾਰਨ ਭਾਜਪਾ ਵੜ ਨਹੀਂ ਪਾ ਰਹੀ। ਦੂਜਾ ਕਾਰਨ ਇਹ ਹੈ ਕਿ ਸ਼ਹਿਰਾਂ ਤੋਂ ਬਾਅਦ ਪਿੰਡਾਂ ਦੇ ਵਿੱਚ ਭਾਜਪਾ ਦਾ ਕੋਈ ਢਾਂਚਾ ਨਹੀਂ ਹੈਗਾ, ਉਵੇਂ ਦੀ ਕੋਈ ਜਿਹੜੀ ਆ ਜਥੇਬੰਦੀ ਨਹੀਂ, ਕੋਈ ਬੂਥ ਲੈਵਲ ਤੇ ਜਿਹੜੇ ਇਹਨਾਂ ਦੇ ਪੰਨਾ ਪ੍ਰਮੁੱਖ ਪ੍ਰਪੱਖ ਹੁੰਦੇ ਆ ਉਹ ਕੋਈ ਨਹੀਂ ਹੈਗਾ। ਇਸ ਕਰਕੇ ਇਹ ਵੀ ਭਾਜਪਾ ਲਈ ਵੱਡਾ ਜਿਹੜਾ ਘਾਟਾ ਤੇ ਮੁਕਾਬਲਾ ਜਿਹੜਾ ਆਪ ਅਤੇ ਕਾਂਗਰਸ ਅਤੇ ਅਕਾਲੀ ਦਲ ਦੇ ਵਿਚਕਾਰ ਜਿਹੜਾ ਉਹ ਸਿਮਟਦਾ ਹੋਇਆ ਅੰਮ੍ਰਿਤਸਰ ਲੋਕ ਸਭਾ ਹਲਕੇ 'ਚ ਨਜ਼ਰ ਆਉਂਦਾ। ਜਦੋਂ ਅਸੀਂ ਗੱਲ ਕਰਦੇ ਹਾਂ ਅਕਾਲੀ ਦਲ ਦੀ, ਅਕਾਲੀ ਦਲ ਨੂੰ ਵੀ ਪਿੰਡਾਂ ਦੇ ਵਿੱਚ ਜਿਹੜਾ ਜਥੇਬੰਦਕ ਖੋਰਾ ਲੱਗਿਆ, ਕੁਛ ਆਗੂ ਆਮ ਆਦਮੀ ਪਾਰਟੀ 'ਚ ਚਲ ਗਏ, ਕਦੇ ਕਾਂਗਰਸ 'ਚ ਚਲ ਗਏ, ਉਹਦੇ ਕਰਕੇ ਅਕਾਲੀ ਦਲ ਲਈ ਵੀ ਸਥਿਤੀਆਂ ਔਖੀਆਂ ਨੇ। ਮਜੀਠਾ ਹਲਕਾ ਇੱਕ ਅਜਿਹਾ ਅਜਿਹਾ ਹਲਕਾ ਹੈ ਤੇ ਅਜਨਾਲਾ ਇੱਕ ਅਜਿਹਾ ਹਲਕਾ ਹੈ ਜਿੱਥੇ ਅਕਾਲੀ ਦਲ ਲਈ ਠੀਕ ਠਾਕ ਅਸਰ ਦੇਖਿਆ ਜਾ ਰਿਹਾ। ਬਾਕੀ ਥਾਵੇਂ ਬੜਾ ਸਖਤ ਮੁਕਾਬਲਾ ਜਿਹੜਾ ਕਾਂਗਰਸ ਦੇ ਨਾਲ ਤੇ ਆਮ ਆਦਮੀ ਪਾਰਟੀ ਦੇ ਨਾਲ ਅਕਾਲੀ ਦਲ ਦਾ ਰਹਿ ਸਕਦਾ। ਫਿਲਹਾਲ ਦੀ ਸਥਿਤੀ ਦੇ ਵਿੱਚ ਜੇਕਰ ਅੰਮ੍ਰਿਤਸਰ ਦੀ ਗੱਲ ਕਰ ਲਈ ਜਾਵੇ, ਅਕਾਲੀ ਦਲ ਜਿਵੇਂ ਦਾ ਪ੍ਰਦਰਸ਼ਨ ਪਿੰਡਾਂ ਦੇ ਵਿੱਚ ਅਕਾਲੀ ਦਲ ਤੋਂ ਉਮੀਦ ਕੀਤੀ ਜਾਂਦੀ ਸੀਗੀ ਵੀ ਇਹ ਇਹ ਪਿੰਡਾਂ ਦੇ ਵਿੱਚ ਅਕਾਲੀ ਦਲ ਸਥਿਤੀ ਨੂੰ ਹੋਰ ਜ਼ਿਆਦਾ ਸੁਧਾਰ ਲੇਗਾ, ਉਹ ਸਥਿਤੀ ਸੁਧਰਦੀ ਹੋਈ ਨਜ਼ਰ ਨਹੀਂ ਆਉਂਦੀ, ਉਸੇ ਤਰ੍ਹਾਂ ਦਾ ਪ੍ਰਦਰਸ਼ਨ ਜਿਹੜਾ ਉਹ ਨਜ਼ਰ ਨਹੀਂ ਆਉਂਦਾ। ਇਸ ਕਰਕੇ ਅਕਾਲੀ ਦਲ ਬੇਸ਼ੱਕ ਠੀਕ ਠਾਕ ਸਥਿਤੀ 'ਚ ਜਾਂਦਾ ਨਜ਼ਰ ਆ ਰਿਹਾ ਹੋਵੇ, ਪਰ ਇਹ ਗੱਲ ਸਾਫ਼ ਹੈ ਕਿ ਅਕਾਲੀ ਦਲ ਪਿੰਡਾਂ 'ਚ ਆ ਕੇ ਪਿਛੜ ਜਾਂਦਾ, ਜਿੱਥੇ ਹੱਥ ਮਜ਼ਬੂਤ ਹੋ ਜਾਂਦੇ ਆ ਕਾਂਗਰਸ ਦੇ ਗੁਰਜੀਤ ਔਜਲਾ ਦੇ। ਕਾਂਗਰਸ ਦੇ ਗੁਰਜੀਤ ਔਜਲਾ ਤੇ ਕੁਲਦੀਪ ਸਿੰਘ ਧਾਲੀਵਾਲ ਨੂੰ ਵੱਡਾ ਬੈਨੀਫਿਟ ਇਹ ਆਮ ਆਦਮੀ ਪਾਰਟੀ ਦੇ ਕੁਲਦੀਪ ਸਿੰਘ ਧਾਲੀਵਾਲ ਨੂੰ ਕਿ ਉਹ ਸ਼ਹਿਰ 'ਚ ਵੀ ਫਾਈਟ ਦੇ ਰਹੇ ਆ ਤੇ ਪਿੰਡਾਂ 'ਚ ਵੀ ਫਾਈਟ ਦੇ ਰਹੇ ਆ। ਇਸ ਕਰਕੇ ਮੁੱਖ ਮੁਕਾਬਲਾ ਜਦੋਂ ਦੇਖਿਆ ਜਾਂਦਾ ਤਾਂ ਕੁਲਦੀਪ ਸਿੰਘ ਧਾਲੀਵਾਲ ਅਤੇ ਗੁਰਜੀਤ ਔਜਲਾ 'ਚ ਸਿਮਟਦਾ ਹੋਇਆ ਨਜ਼ਰ ਆਉਂਦਾ ਤੇ ਹਲਕੇ ਐਜ ਦੇ ਨਾਲ ਗੁਰਜੀਤ ਸਿੰਘ ਔਜਲਾ ਫਿਲਹਾਲ ਦੀ ਘੜੀ, ਦੇਖੋ ਤਿੰਨ ਦਿਨ ਪਏ ਐ, ਤਿੰਨ ਦਿਨਾਂ ਤੋਂ ਪਹਿਲਾਂ ਕਿਸੇ ਨੂੰ ਐ ਕਹਿ ਦੇਣਾ ਕਿ ਜਿੱਤਿਆ ਪਿਆ, ਇੱਕ ਹਾਸੋਹੀਣੀ ਗੱਲ ਹੋ ਸਕਦੀ ਹੈ। ਜਿਹੜੇ ਸਮੀਕਰਨ ਨਜ਼ਰ ਆਉਂਦੇ ਆ, ਗਿਣਤੀਆਂ ਮਿੰਤੀਆਂ ਗਰਾਊਂਡ ਤੇ ਨਜ਼ਰ ਆਉਂਦੀਆਂ, ਮੈਂ ਸਿਰਫ ਉਸ ਆਧਾਰ ਤੇ ਗੱਲ ਕਰਨੀ ਚਾਹਾਂਗਾ ਤੁਹਾਡੇ ਨਾਲ। ਉਸ ਦੇ ਵਿੱਚ ਇਹੀ ਨਜ਼ਰ ਆਉਂਦਾ ਹੈ ਕਿ ਗੁਰਜੀਤ ਸਿੰਘ ਔਜਲਾ ਹਲਕੇ ਐਜ ਦੇ ਨਾਲ ਅੱਗੇ ਨੇ, ਪਰ ਐ ਕਹਿ ਦੇਣਾ ਕਿ ਉਹਨਾਂ ਦੀ ਜਿੱਤ ਵੱਟ ਤੇ ਪਈ ਹੈ, ਇਹ ਹਲੇ ਚੰਗਾ ਨਹੀਂ ਹੋਊਗਾ, ਨਾ ਹੀ ਇੰਨਾ ਕਿਹਾ ਜਾ ਸਕਦਾ। ਪਰ ਹਲਕੇ ਐਜ ਦੇ ਨਾਲ ਗੁਰਜੀਤ ਸਿੰਘ ਔਜਲਾ ਅੱਗੇ ਨੇ। ਮੁਕਾਬਲਾ ਦਿਨੋਂ ਦਿਨ ਸਖਤ ਹੁੰਦਾ ਜਾ ਰਿਹਾ।
ਕੁਲਦੀਪ ਸਿੰਘ ਧਾਲੀਵਾਲ ਜੋ ਇੱਕ ਸਮੇਂ ਪਿਛੜੇ ਨਜ਼ਰ ਆਉਂਦੇ ਸੀ, ਉਹ ਠੀਕ ਠਾਕ ਸਥਿਤੀ ਦੇ ਵਿੱਚ ਅੱਜ ਦੀ ਘੜੀ ਨਜ਼ਰ ਆ ਰਹੇ ਨੇ। ਅਨਿਲ ਜੋਸ਼ੀ ਕਿੰਨਾ ਅਸਰ ਦਿਖਾਉਂਦੇ ਆ, ਗੁਰਜੀਤ ਸਿੰਘ ਔਜਲਾ ਦੀ ਜਿੱਤ ਇਸ ਗੱਲ ਦੇ ਉੱਤੇ ਨਿਰਭਰ ਕਰ ਸਕਦੀ ਹੈ। ਅਗਲੀ ਗੱਲ ਕਰ ਲਈਏ ਗੁਰਦਾਸਪੁਰ ਦੀ। ਗੁਰਦਾਸਪੁਰ ਦੇ ਵਿੱਚ ਵੀ ਅੰਮ੍ਰਿਤਸਰ ਵਰਗਾ ਹਾਲ ਹੈ। ਜ਼ਿਆਦਾਤਰ ਸ਼ਹਿਰਾਂ ਦੇ ਵਿੱਚ ਮੁਕਾਬਲਾ ਚੁਕਾਉਣਾ, ਜਿਹਦੇ ਵਿੱਚ ਪਠਾਨਕੋਟ, ਗੁਰਦਾਸਪੁਰ ਤੇ ਬਟਾਲਾ, ਇੱਥੇ ਭਾਜਪਾ ਬੜਾ ਸਖਤ ਟੱਕਰ ਦੇ ਰਹੀ ਹੈ। ਉੱਪਰਲੇ ਹਲਕੇ ਨੇ ਪਠਾਨਕੋਟ ਦੇ ਨਾਲ ਲੱਗਦੇ, ਪਠਾਨਕੋਟ ਪਠਾਨਕੋਟ ਜ਼ਿਲ੍ਹੇ ਦੇ ਹਲਕੇ ਨੇ ਜਿਹੜੇ ਪਠਾਨਕੋਟ ਦੇ, ਪਠਾਨਕੋਟ, ਸੁਜਾਨਪੁਰ ਤੇ ਭੋਆ, ਉੱਥੇ ਚਾਰਾਂ ਦੀ ਟੱਕਰ ਹੈ। ਆਮ ਆਦਮੀ ਪਾਰਟੀ ਵੀ ਟੱਕਰ ਦੇ ਰਹੀ ਹੈ, ਮਾਫ ਕਰਨਾ ਚਾਰਾਂ ਦੀ ਨਹੀਂ ਤਿੰਨਾਂ ਦੀ, ਆਮ ਆਦਮੀ ਪਾਰਟੀ ਵੀ ਟੱਕਰ ਦੇ ਰਹੀ ਹੈ, ਭਾਜਪਾ ਵੀ ਵੱਡੀ ਟੱਕਰ ਦੇ ਵਿੱਚ ਹੈ ਤੇ ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸ ਵੱਲੋਂ ਵੱਡੀ ਟੱਕਰ ਦਿੰਦੇ ਹੋਏ ਨਜ਼ਰ ਆਉਂਦੇ। ਜਿਵੇਂ ਜਿਵੇਂ ਥੱਲੇ ਆਈ ਜਾਂਦੇ ਆ ਤਾਂ ਭਾਜਪਾ ਦਾ ਵਿਰੋਧ ਬਹੁਤ ਜ਼ਿਆਦਾ ਥੱਲੜਲੇ ਇਲਾਕੇ ਦੇ ਅੰਦਰ। ਬੀਜੇਪੀ ਨੂੰ ਲੋਕ ਖਾਸ ਕਰਕੇ ਕਿਸਾਨ ਪਿੰਡਾਂ 'ਚ ਨਹੀਂ ਵੜਨ ਦੇ ਰਹੇ, ਜਿਹਦਾ ਕਰਕੇ ਬੀਜੇਪੀ ਲਈ ਸਥਿਤੀਆਂ ਸੌਖੀਆਂ ਨਹੀਂ। ਸ਼ਹਿਰਾਂ ਦੇ ਵਿੱਚ ਬੀਜੇਪੀ ਠੀਕ ਠਾਕ ਕਰਦੀ ਹੋਈ ਨਜ਼ਰ ਆਉਂਦੀ ਹੈ, ਖਾਸ ਕਰਕੇ ਬਟਾਲੇ ਵਰਗੇ ਸ਼ਹਿਰ ਦੇ ਵਿੱਚ ਬੀਜੇਪੀ ਠੀਕ ਕਰਦੀ ਹੋਈ ਨਜ਼ਰ ਆ ਰਹੀ ਹੈ। ਉਸ ਤੋਂ ਇਲਾਵਾ ਗੁਰਦਾਸਪੁਰ ਦੇ ਵਿੱਚ ਵੋਟ ਜਿਹੜੀ ਆ ਉਹ ਵੰਡਦੀ ਹੋਈ ਨਜ਼ਰ ਆ ਰਹੀ ਹੈ, ਜਿਹੜੀ ਸ਼ਹਿਰੀ ਵੋਟ ਹੈ ਕਾਂਗਰਸ ਤੇ ਬੀਜੇਪੀ ਤੇ ਆਮ ਆਦਮੀ ਪਾਰਟੀ 'ਚ ਉੱਥੇ ਸਖਤ ਟੱਕਰ ਵਿਖਾਈ ਦਿੰਦੀ ਹੈ। ਜਿਹੜੇ ਪੇਂਡੂ ਹਲਕੇ ਨੇ ਜਿਨ੍ਹਾਂ ਵਿੱਚ ਡੇਰਾ ਬਾਬਾ ਨਾਨਕ, ਕਾਦੀਆਂ, ਫਤਿਹਗੜ੍ਹ ਚੂੜੀਆਂ, ਗੁਰਦਾਸਪੁਰ, ਬਟਾਲਾ ਤੇ ਧਾਲੀਵਾਲ ਵਿੱਚ ਕਾਂਗਰਸ ਅਤੇ ਆਪ ਅਤੇ ਅਕਾਲੀ ਦਲ 'ਚ ਟੱਕਰ ਹੈ। ਹੁਣ ਇੱਥੇ ਬੜਾ ਮਾਜਰਾ ਉਲਝ ਜਾਂਦਾ ਜਦੋਂ ਦੇਖੋ ਭਾਜਪਾ ਕੀ ਹੈ, ਭਾਜਪਾ ਸ਼ਹਿਰਾਂ ਤੱਕ ਟੱਕਰ ਦੇ ਰਹੀ ਹੈ, ਪਿੰਡਾਂ ਦੇ ਵਿੱਚ ਮਾੜੀ ਮੋਟੀ ਜਿਹੜਾ ਉਹ ਕੋਸ਼ਿਸ਼ ਹੈ, ਜਿਹੜੇ ਉਹਨਾਂ ਦੇ ਲੋਕ ਬੈਠੇ ਨੇ ਉਹ ਡੋਰ ਟੂ ਡੋਰ ਜਾ ਰਹੇ ਨੇਗੇ, ਕੋਈ ਵੱਡਾ ਇਕੱਠ ਨਹੀਂ ਕਰ ਰਹੇ। ਉਹ ਡੋਰ ਟੂ ਡੋਰ ਜਾ ਕੇ ਕਿੰਨਾ ਕਨਵਿੰਸ ਕਰ ਪਾਉਂਦੇ ਆ ਇੱਕ ਅਲੱਗ ਗੱਲ ਹੈ। ਪਰ ਉਸ ਤੋਂ ਬਾਅਦ ਇਹ ਗੱਲ ਵੀ ਸਪਸ਼ਟ ਹੈ ਕਿ ਪਿੰਡਾਂ ਦੇ ਵਿੱਚ ਜਿਹੜੀ ਟੱਕਰ ਆ, ਖਾਸ ਕਰਕੇ ਜਿਹੜੇ ਨਰੋਲ ਪੇਂਡੂ ਹਲਕੇ ਆ, ਜਿਹਦੇ ਵਿੱਚ ਬਟਾਲਾ ਵੀ ਆ ਜਾਂਦਾ, ਬਟਾਲੇ ਦੇ ਪਿੰਡ ਆ ਜਾਂਦੇ ਆ, ਕਾਦੀਆਂ ਹੈ, ਨਰੋਲ ਪੇਂਡੂ ਹਲਕਾ, ਡੇਰਾ ਬਾਬਾ ਨਾਨਕ ਹੈ, ਫਤਿਹਗੜ੍ਹ ਚੂੜੀਆਂ ਹੈ, ਗੁਰਦਾਸਪੁਰ ਹੈ, ਇਹ ਨਰੋਲ ਪੇਂਡੂ ਹਲਕੇ ਆ ਥੱਲੇ। ਤੇ ਇੱਥੇ ਸਿੱਖ ਆਬਾਦੀ ਵੀ ਵੱਡੀ ਗਿਣਤੀ 'ਚ ਹੈ ਤੇ ਕਿਸਾਨੀ ਨਾਲ ਸੰਬੰਧਿਤ ਹਲਕੇ ਆ ਜ਼ਿਆਦਾ। ਇੱਥੇ ਮਸੀਹ ਭਾਈਚਾਰਾ ਵੀ ਹੈ, ਲਗਭਗ ਬਾਰਾਂ ਤੇਰਾਂ ਪਰਸੈਂਟ ਦਾ ਮਸੀਹ ਭਾਈਚਾਰਾ ਹੈ। ਇਸ ਕਰਕੇ ਸਾਰੀਆਂ ਸਥਿਤੀਆਂ ਜਿਹੜੀਆਂ ਨੇ ਉਹ ਇਸ ਗੱਲ ਵੱਲ ਇਸ਼ਾਰਾ ਕਰਦੀਆਂ ਨੇ ਕਿ ਕਾਂਗਰਸ ਮੱਚ ਬੈਟਰ ਹੈ ਗੁਰਦਾਸਪੁਰ ਦੇ ਵਿੱਚ ਜੇਕਰ ਇਸ ਸਥਿਤੀ, ਕਿਉਂਕਿ ਅਕਾਲੀ ਦਲ ਦੀ ਵੋਟ ਸ਼ਿਫਟ ਨਹੀਂ ਕਰ ਰਹੀ ਭਾਜਪਾ ਵੱਲ, ਅਕਾਲੀ ਦਲ ਦੀ ਵੋਟ ਨਾ ਕਾਂਗਰਸ ਤੇ ਨਾ ਆਪ ਵੱਲ ਦੋ ਹਜ਼ਾਰ ਬਾਈ ਵਾਂਗੂ ਸ਼ਿਫਟ ਕਰ ਰਹੀ ਹੈ। ਅਕਾਲੀ ਦਲ ਦੀ ਵੋਟ ਕੰਸੋਲੀਡੇਟ ਹੋ ਗਈ। ਸੁੱਚਾ ਸਿੰਘ ਲੰਗਾਹ ਦਾ ਨਿਕਲ ਕੇ ਖੁੱਲ੍ਹ ਕੇ ਅਕਾਲੀ ਦਲ ਦੇ ਸਮਰਥਨ ਕਰਨਾ ਤੇ ਇੱਕ ਵੱਡਾ ਇਕੱਠ ਕਰਨਾ, ਇਹ ਇਹ ਗੱਲ ਸਪਸ਼ਟ ਕਰ ਗਿਆ ਕਿ ਜਿਹੜਾ ਸੁੱਚਾ ਸਿੰਘ ਲੰਗਾਹ ਦਾ ਧੜਾ ਆ ਉਹ ਤਕੜਾ ਹੋ ਕੇ ਅਕਾਲੀ ਦਲ ਦੇ ਉਮੀਦਵਾਰ ਦਲਜੀਤ ਚੀਮਾ ਦੇ ਨਾਲ ਖੜ ਚੁੱਕਿਆ ਹੈ। ਦੂਜੀ ਗੱਲ ਇਹ ਹੈ ਕਿ ਰਵੀ ਰਵੀ ਕਾਹਲੋਂ ਦਾ ਭਾਜਪਾ 'ਚ ਜਾਣਾ ਇਹ ਵੀ ਇੱਕ ਫੈਕਟ ਕਰਦਾ, ਕਿੰਨਾ ਕਰਦਾ ਇਹ ਦੇਖਣ ਵਾਲੀ ਗੱਲ ਹੋਊਗੀ। ਪਰ ਸੂਤਰ ਦੱਸਦੇ ਆ ਕਿ ਰਵੀ ਕਾਹਲੋਂ ਨਾਲ ਉਹਨਾਂ ਦੇ ਸ਼ੁਭ ਚਿੰਤਕ ਜ਼ਰੂਰ ਗਏ ਆ, ਉਹਨਾਂ ਦੇ ਖਾਸਮ ਖਾਸ ਲੋਕ ਜ਼ਰੂਰ ਗਏ ਆ, ਪਰ ਜਿਹੜਾ ਇਸ ਮਾਮਲੇ ਦੇ ਵਿੱਚ ਲੋਕ ਜਿਹੜੇ ਆ, ਅਕਾਲੀ ਦਲ ਦਾ ਆਮ ਵਰਕਰ ਹੈ, ਉਹ ਮੂਵ ਨਹੀਂ ਕੀਤਾ, ਉਹ as it is as Akali Dal ਦੇ ਨਾਲ ਖੜਾ ਨਜ਼ਰ ਆ ਰਿਹਾ। ਤੇ ਸੁੱਚਾ ਸਿੰਘ ਲੰਗਾਹ ਨੇ ਜਿਹੜੇ, ਉਹਨਾਂ ਦੇ ਨਾਲ ਉਹਨਾਂ ਅਕਾਲੀ ਦਲ ਦਾ ਵੋਟ ਉੱਥੇ ਸਟਿਲ ਕਰ ਜਾਣਾ ਅਤੇ ਜਿਹੜਾ ਕਾਂਗਰਸ ਤੇ ਆਪ ਦੀ ਟੱਕਰ ਬਣਦੀ ਹੈ। ਕਾਂਗਰਸ ਤੇ ਆਪ ਦੀ ਟੱਕਰ ਦਾ ਕਾਰਨ ਇਹ ਹੈ ਕਿ ਜਿਹੜਾ ਕਲਸੀ ਹੁਣੀ ਹੈ, ਨਵੇਂ ਨੌਜਵਾਨ ਆਗੂ ਹੈ, ਇਹ ਉਹਨਾਂ ਦਾ ਪਲੱਸ ਪੁਆਇੰਟ ਜ਼ਰੂਰ ਹੈ, ਪਰ ਉਹਨਾਂ ਦੇ ਤਜਰਬੇ ਦੀ ਘਾਟ ਤੇ ਉਹਨਾਂ ਦੀ ਬੋਲਬਾਣੀ ਕਦੇ-ਕਦੇ ਉਹਨਾਂ ਨੂੰ ਲੈ ਬੈਠਦੀ ਹੈ। ਇਹੀ ਕਾਰਨ ਹੈ ਕਿ ਉਹਨਾਂ ਦਾ ਹਵੜਵਾਏ ਗੱਲਾਂ ਕਰਨਾ ਆਮ ਜਿਹੜਾ ਸੂਝਵਾਨ ਵੋਟਰਾਂ ਨੂੰ ਪਸੰਦ ਨਹੀਂ ਆਉਂਦੀ। ਸੁਖਜਿੰਦਰ ਸਿੰਘ ਰੰਧਾਵਾ ਦਾ ਪਲੱਸ ਪੁਆਇੰਟ ਇਹੀ ਹੈ ਕਿ ਉਹ ਲੰਮੇ ਲੰਬਾ ਸਮਾਂ ਹਲਕੇ ਦੇ ਨਾਲ ਵਿਚਰਦੇ ਰਹੇ ਹੈ। ਉਹਨਾਂ ਦੇ ਚਿਹਰੇ ਦੇ ਨੂੰ ਕਿਸੇ ਨੂੰ ਐ ਕਹਿਣ ਦੀ ਲੋੜ ਨਹੀਂ ਕਿ ਸੁਖਜਿੰਦਰ ਸਿੰਘ ਰੰਧਾਵਾ ਕੌਣ ਹੈ, ਸਾਰੇ ਜਾਣਦੇ ਆ। ਉਪ ਮੁੱਖ ਮੰਤਰੀ ਰਹੇ ਆ ਤੇ ਨਾ ਜਦੋਂ ਵਜ਼ੀਰ ਰਹੇ, ਉਪ ਮੁੱਖ ਮੰਤਰੀ ਰਹੇ, ਤਾਂ ਉਹਨਾਂ ਨੇ ਕੰਮਕਾਰ ਵੀ ਕਰਵਾਏ ਹੋਣਗੇ। ਇਸ ਕਰਕੇ ਸੁਖਜਿੰਦਰ ਸਿੰਘ ਰੰਧਾਵਾ ਦੇ ਹੱਕ ਦੇ ਅੰਦਰ ਇਹ ਚੀਜ਼ ਵੀ ਹੈ ਕਿ ਉਹ ਗੁਰਦਾਸਪੁਰ ਦੇ ਚ ਗੁਰਦਾਸਪੁਰ ਡਿਸਟ੍ਰਿਕਟ ਦੇ ਹਲਕਿਆਂ 'ਚ ਵੀ ਫਾਈਟ ਦੇ ਰਹੇ ਹੈ ਤੇ ਉਹ ਫਾਈਟ ਦੇ ਰਹੇ ਆ ਸੁਜਾਨਪੁਰ, ਭੋਆ ਤੇ ਪਠਾਨਕੋਟ 'ਚ ਵੀ। ਮੈਨੂੰ ਇਹ ਲੱਗਦਾ ਕਿ ਪਠਾਨਕੋਟ 'ਚ ਸ਼ਾਇਦ ਉਹ ਲੀਡ ਨਾ ਲੈ ਸਕਣ, ਉੱਥੇ ਬੀਜੇਪੀ ਲੀਡ ਲੈ ਜਾਵੇ। ਮੇਰਾ ਇਹ ਨਿੱਜੀ ਤੌਰ ਤੇ ਮੰਨਣਾ ਹੈ, ਮੇਰਾ ਜਿੰਨਾ ਕੁ ਰਾਜਨੀਤੀ ਨੂੰ ਸਮਝਣ ਦਾ ਤਰੀਕਾ ਹੈ ਉਸ ਦੇ ਹਿਸਾਬ ਨਾਲ ਪਠਾਨਕੋਟ ਤੇ ਭੋਏ ਦੇ ਅੰਦਰ ਸੁਖਜਿੰਦਰ ਰੰਧਾਵਾ ਲਈ ਸਥਿਤੀਆਂ ਉਨੀਆਂ ਮੱਚ ਬੈਟਰ ਨਹੀਂ। ਇਹੀ ਚੀਜ਼ ਮੈਂ ਬਟਾਲਾ ਤੇ ਇੰਪਲੀਮੈਂਟ ਕਰੂੰਗਾ। ਬਟਾਲਾ ਸ਼ਹਿਰ 'ਚ ਵੀ ਸੁਖਜਿੰਦਰ ਸਿੰਘ ਰੰਧਾਵਾ ਨੂੰ ਬੜੀ ਮੁਸ਼ੱਕਤ ਕਰਨੀ ਪੈਣੀ ਹੈ ਠੀਕ ਠਾਕ ਵੋਟ ਹਾਸਲ ਕਰਨ ਦੇ ਲਈ, ਉੱਥੇ ਬੀਜੇਪੀ ਬਹੁਤ ਠੀਕ ਸਥਿਤੀ 'ਚ ਨਜ਼ਰ ਆਉਂਦੀ ਹੈ। ਇਸ ਕਰਕੇ ਇਹ ਸਥਿਤੀ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਕੋਲੇ ਵੀ ਹਲਕਾ ਐਜ ਹੈਗਾ ਆ। ਮੇਰਾ ਇਹ ਮੰਨਣਾ ਕਿ ਉਹਨਾਂ ਕੋਲੇ ਇਸ ਸਮੇਂ ਜੇ ਆਪਾਂ ਰੇਸ ਦੇਖੀਏ ਤਾਂ ਰੇਸ ਦੇ ਵਿੱਚ ਉਹ ਇੱਕ ਠੀਕ ਠਾਕ ਮਾਰਜਨ ਦੇ ਨਾਲ ਐਜ ਤੇ ਨੇਗੇ। ਵੱਡੀ ਗੱਲ ਇਹ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਦੀ ਜਿੱਤ ਵੀ ਇਸ ਗੱਲ ਤੇ ਡਿਪੈਂਡ ਕਰੇਗੀ ਕਿ ਬੀਜੇਪੀ ਸ਼ਹਿਰਾਂ ਦੇ ਵਿੱਚੋਂ ਕਿੰਨਾ ਤੇ ਪਿੰਡਾਂ ਦੇ ਵਿੱਚੋਂ ਕਿੰਨਾ ਵੋਟ ਲੈ ਕੇ ਜਾਂਦੀ ਹੈ। ਜੇਕਰ ਬੀਜੇਪੀ ਸੋਹਣਾ ਵੋਟ ਲੈ ਕੇ ਜਾਂਦੀ ਹੈ ਤਾਂ ਸਥਿਤੀਆਂ ਉਲਝ ਸਕਦੀਆਂ ਨੇ ਤੇ ਕਹਿੰਦੇ ਹੁੰਦੇ ਆ ਕਈ ਵਾਰ ਕੋਈ ਹੋਰ ਹੀ ਬਾਜੀ ਮਾਰ ਜਾਂਦਾ, ਤੀਜਾ ਹੀ ਬਾਜੀ ਮਾਰ ਜਾਂਦਾ, ਤਾਂ ਇਹ ਸਥਿਤੀ ਕਦੇ ਬਣ ਨਾ ਜਾਵੇ ਗੁਰਦਾਸਪੁਰ ਦੇ ਵਿੱਚ, ਕਿਉਂਕਿ ਇਹ ਬੜੇ ਜਿਹੜੀ ਇਹ ਸਮੀਕਰਨ ਹੁੰਦੇ ਨੇ, ਅੰਕੜੇਬਾਜ਼ੀ ਹੁੰਦੀ ਹੈ, ਬੜੀ ਫਿਸਲਮੀ ਸਥਿਤੀ ਦੇ ਵਿੱਚ ਹੁੰਦੀ ਹੈ। ਇਹਦੇ ਬਾਰੇ ਤੁਸੀਂ ਐ ਖੁੱਲ੍ਹ ਕੇ ਕਹਿ ਦੇਣਾ ਮਜ਼ਬੂਤੀ ਦੇ ਨਾਲ ਨਹੀਂ ਸਥਿਤੀ ਕਹਿ ਸਕਦੇ। ਇਹੀ ਕਾਰਨ ਹੈ ਕਿ ਜਿਹੜਾ ਗੁਰਦਾਸਪੁਰ ਦੀ ਸਥਿਤੀ ਇਸ ਕਰਕੇ ਵੀ ਉਲਝੀ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਕਿਤੇ ਜਿੱਤੀ ਹੋਈ ਬਾਜੀ ਨਾ ਹਾਰ ਜਾਣ, ਇਹ ਸਥਿਤੀ ਹੈ। ਪਰ ਫਿਲਹਾਲ ਠੀਕ ਠਾਕ ਐਜ ਸੁਖਜਿੰਦਰ ਰੰਧਾਵਾ ਦੇ ਕੋਲ ਨਜ਼ਰ ਆਉਂਦਾ ਹੈ। ਅੱਗੇ ਗੱਲ ਕਰ ਲਈਏ, ਖਡੂਰ ਸਾਹਿਬ ਦੀ ਗੱਲ ਕਰ ਲਈਏ। ਖਡੂਰ ਸਾਹਿਬ ਦੇ ਵਿੱਚ ਇੱਕ ਗੱਲ ਅਹਿਮ ਹੈ ਕਿ ਖਡੂਰ ਸਾਹਿਬ ਦੇ ਵਿੱਚ ਅੰਮ੍ਰਿਤਪਾਲ ਦੀ ਐਂਟਰੀ ਨੇ ਸਾਰੇ ਸਮੀਕਰਨ ਹਿਲਾ ਦਿੱਤੇ। ਪਹਿਲਾਂ ਕੁਝ ਹੋਰ ਸਮੀਕਰਨ ਸੀ, ਫਿਰ ਕੁਝ ਹੋਰ। ਰਿਪੋਰਟਾਂ ਤਿੰਨ ਚਾਰ ਤਰ੍ਹਾਂ ਦੀਆਂ ਨੇ। ਪੇਂਡੂ ਇਲਾਕਿਆਂ ਦੇ ਅੰਦਰ ਤੇ ਜੱਟ ਸਿੱਖ ਵੋਟ ਦੇ ਅੰਦਰ ਅੰਮ੍ਰਿਤਪਾਲ ਦੀ ਝੰਡੀ ਹੈ, ਅੰਮ੍ਰਿਤਪਾਲ ਦੀ ਤੂਤੀ ਬੋਲ ਰਹੀ ਹੈ, ਇਹ ਤੋਂ ਇੱਕ ਇੰਚ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ। ਖਾਸ ਕਰਕੇ ਬਾਬਾ ਬਕਾਲਾ, ਜੰਡਿਆਲਾ ਗੁਰੂ, ਪੱਟੀ, ਖੇਮਕਰਨ ਤੇ ਤਰਨਤਾਰਨ ਤੇ ਖਡੂਰ ਸਾਹਿਬ ਦੇ ਹਲਕਿਆਂ 'ਚ ਇੱਥੇ ਐਨ ਚੱਕਵੀਂ ਤੇ ਰਿਪੋਰਟਾਂ ਇਹ ਵੀ ਆ ਰਹੀਆਂ ਨੇ ਕਿ ਸੁਲਤਾਨਪੁਰ ਲੋਧੀ ਹਲਕੇ ਦੇ ਅੰਦਰ ਵੀ ਸਥਿਤੀਆਂ ਪਹਿਲਾਂ ਦੇ ਮੁਕਾਬਲੇ ਅੰਮ੍ਰਿਤਪਾਲ ਪ੍ਰਤੀ ਪੋਜ਼ਿਟਿਵ ਹੋਈਆਂ ਨੇ। ਹੁਣ ਮੈਟਰ ਤਿੰਨ ਚਾਰ ਚੀਜ਼ਾਂ ਕਰਦੀਆਂ ਨੇ। ਦੋ ਐਸੇ ਹਲਕੇ ਹੈ, ਸੁਲਤਾਨਪੁਰ ਲੋਧੀ ਤੇ ਕਪੂਰਥਲਾ, ਜਿੱਥੇ ਦਲਿਤ ਆਬਾਦੀ ਬਹੁਤ ਗਿਣਤੀ ਦੇ ਵਿੱਚ। ਦਲਿਤ ਇਹਨਾਂ ਦੋਨਾਂ ਹਲਕਿਆਂ ਦਾ, ਦਲਿਤ ਤੇ ਕ੍ਰਿਸਚਨ, ਇਹਨਾਂ ਦੋਨਾਂ ਹਲਕਿਆਂ 'ਚ ਕ੍ਰਿਸਚਨ ਆਬਾਦੀ ਵੀ ਬਹੁਤ ਜ਼ਿਆਦਾ ਹੈ। ਚਾਹੇ ਦਿਓਲ ਹੁਣਾਂ ਦਾ ਚਰਚ ਆ, ਉਹਨਾਂ ਦਾ ਬਹੁਤ ਪ੍ਰਭਾਵ ਹੈ, ਇੱਕ ਦੋ ਚਰਚ ਹੋਰ ਹੈ, ਉਹਨਾਂ ਦਾ ਬਹੁਤ ਪ੍ਰਭਾਵ ਹੈ। ਇਸ ਕਰਕੇ ਇਹਨਾਂ ਦੋ ਹਲਕਿਆਂ ਦੇ ਵਿੱਚ ਅੰਮ੍ਰਿਤਪਾਲ ਦੀ ਸਥਿਤੀ ਉਨੀ ਮਜ਼ਬੂਤ ਨਜ਼ਰ ਨਹੀਂ ਆਉਂਦੀ ਜਿੰਨੀ ਮਜ਼ਬੂਤ ਜਿਹੜੀ ਆ ਉਹ ਬਾਬਾ ਬਕਾਲਾ, ਜੰਡਿਆਲਾ ਗੁਰੂ, ਖਡੂਰ ਸਾਹਿਬ, ਪੱਟੀ, ਖੇਮਕਰਨ ਜਾਂ ਜੀਰੇ 'ਚ ਨਜ਼ਰ ਆਉਂਦੀ ਹੈ। ਉਨੀ ਮਜ਼ਬੂਤ ਇਹਨਾਂ ਦੋ ਹਲਕਿਆਂ 'ਚ ਨਜ਼ਰ ਨਹੀਂ ਆਉਂਦੀ। ਦਲਿਤ ਚਾਹੇ ਕਿ ਇਹਨਾਂ ਸਾਰੇ ਨੌ ਦੇ ਨੌ ਹਲਕਿਆਂ ਦੇ ਵਿੱਚ ਦਲਿਤ ਵੋਟ ਉਸ ਤਰ੍ਹਾਂ ਨਾਲ ਸ਼ਿਫਟ ਨਹੀਂ ਦੇ ਰਿਹਾ ਅੰਮ੍ਰਿਤਪਾਲ ਵੱਲ ਜਿਵੇਂ ਜੱਟ ਸਿੱਖ ਵੋਟ ਸ਼ਿਫਟ ਦੇ ਰਿਹਾ ਹੈ। ਇਹ ਚੀਜ਼ ਗਰਾਊਂਡ ਤੇ ਵਿਖਾਈ ਦੇ ਰਹੀ ਹੈ। ਮੈਂ ਮੇਰੇ ਖਿਆਲ ਮੈਂ ਪਹਿਲਾਂ ਵੀ ਇੱਕ ਦਿਨ ਚਰਚਾ ਕੀਤੀ ਸੀ ਕਿ ਇਸ ਦੇ ਵਿੱਚ ਦਲਿਤ ਵੋਟ ਦਾ ਇੱਕ ਹਿੱਸਾ ਬੀਜੇਪੀ ਨੂੰ ਜਾਂਦਾ ਵਿਖਾਈ ਦਿੰਦਾ ਹੈ, ਅੰਮ੍ਰਿਤਪਾਲ ਨੂੰ ਕਿੰਨਾ ਜਾਂਦਾ ਇਹ ਇੱਕ ਅਲੱਗਾ ਗੱਲ ਹੈ। ਹੁਣ ਅੰਮ੍ਰਿਤਪਾਲ ਲਈ ਦੋ ਵੱਡੀਆਂ ਚੁਣੌਤੀਆਂ ਨੇ, ਇੱਕ ਤਾਂ ਸੁਲਤਾਨਪੁਰ ਲੋਧੀ ਤੇ ਕਪੂਰਥਲੇ ਦੇ ਵਿੱਚ ਚੰਗੀ ਖਾਸੀ ਲੀਡ ਕੱਢਣਾ, ਦੂਜੀ ਚੁਣੌਤੀ ਇਹ ਹੈ ਕਿ ਦਲਿਤ ਵੋਟ ਨੂੰ ਆਪਣੇ ਵੱਲ ਕਰਨਾ। ਤੇ ਬਾਕੀ ਦੇਖੋ ਜਿਹੜੀ ਪਾਰਟੀ ਦੀ ਵੋਟ ਹੈ, ਜਿਹੜੀ ਅਕਾਲੀ ਦਲ ਦੀ ਵੋਟ ਆ, ਉਹ ਅਕਾਲੀ ਦਲ ਨੂੰ ਪੈਣੀ ਆ। ਤੁਸੀਂ ਆਏ ਅਗਲੇ ਦੀਆਂ ਉਂਗਲਾਂ ਵੱਢ ਦਿਓ, ਉਹ ਪੈਰ ਵਾਲੇ ਗੂਠੇ ਨਾਲ ਅਕਾਲੀ ਦਲ ਨੂੰ ਵੋਟ ਪਾ ਕੇ ਆਊਗਾ। ਜਿਹੜਾ ਕਾਂਗਰਸੀ ਆ ਉਹ ਕਾਂਗਰਸੀ ਉਹਨੂੰ ਹੀ ਵੋਟ ਪਾ ਕੇ ਆਊਗਾ। ਜਿਹੜੀ ਫਲੋਟ ਵੋਟ ਹੈ ਉਹ ਸਾਰੀ ਦੀ ਸਾਰੀ ਫਲੋਟ ਵੋਟ ਦੇ ਉੱਤੇ ਦੋ ਧਿਰਾਂ ਦੀ ਅੱਖ ਸੀ, ਇੱਕ ਤਾਂ ਕਾਂਗਰਸ ਦੀ ਅੱਖ ਸੀ, ਦੂਜੀ ਅੱਖ ਸੀ ਅਕਾਲੀ ਦਲ ਦੀ। ਹੁਣ ਆਮ ਆਦਮੀ ਪਾਰਟੀ ਲਈ ਇਹ ਸਥਿਤੀ ਬਣ ਚੁੱਕੀ ਹੈ ਕਿ ਆਮ ਆਦਮੀ ਪਾਰਟੀ ਨੇ ਦਲਿਤ ਵੋਟ ਦਾ ਕਿੰਨਾ ਹਿੱਸਾ ਲੈ ਕੇ ਜਾਂਦੀ ਹੈ, ਬਿਜਲੀ ਦੇ ਲਾਭ ਵਾਲਾ ਕਿੰਨਾ ਹਿੱਸਾ ਲੈ ਕੇ ਜਾਂਦੀ ਹੈ, ਇਹ ਚੀਜ਼ਾਂ ਡਿਪੈਂਡ ਕਰਨਗੀਆਂ। ਇਸ ਹਲਕੇ ਵਿੱਚ ਭਾਜਪਾ ਉਹ ਪ੍ਰਦਰਸ਼ਨ ਨਹੀਂ ਕਰ ਪਾਈ ਜੋ ਬਾਕੀਆਂ ਵਿੱਚ ਕਰ ਰਹੀ ਸੀ। ਇੱਥੇ ਵੀ ਚੁਕੋਣਾ ਮੁਕਾਬਲਾ ਬਣਦੇ ਆਸਾਰ ਨਜ਼ਰ ਆ ਰਹੇ ਨੇ। ਸ਼ਹਿਰਾਂ ਦੇ ਵਿੱਚ ਇਹ ਸਥਿਤੀ ਹੈ ਕਿ ਜਿਹੜੇ ਜਿਵੇਂ ਖਡੂਰ ਸਾਹਿਬ ਕਸਬਾ, ਉੱਥੇ ਤਾਂ ਅੰਮ੍ਰਿਤਪਾਲ ਦੀ ਝੰਡੀ ਹੈ। ਜਦੋਂ ਹੀ ਤੁਸੀਂ ਸ਼ਹਿਰਾਂ 'ਚ ਮੂਵ ਕਰਦੇ ਹੋ, ਜਿਵੇਂ ਜੰਡਿਆਲਾ ਗੁਰੂ ਆ ਜਾਓ ਸ਼ਹਿਰ ਦੇ ਵਿੱਚ, ਹਲਕੇ ਦੀ ਨਹੀਂ ਗੱਲ ਕਰ ਰਿਹਾ, ਸ਼ਹਿਰ 'ਚ, ਬਾਕੀ ਸ਼ਹਿਰਾਂ 'ਚ ਚਲੇ ਜਾਓ, ਜੀਰੇ ਚਲੇ ਜਾਓ, ਸੁਲਤਾਨਪੁਰ ਲੋਧੀ, ਕਪੂਰਥਲਾ ਸ਼ਹਿਰ ਚਲੇ ਜਾਓ, ਤਾਂ ਅੰਮ੍ਰਿਤਪਾਲ ਦਾ ਹੰਗਾਰਾ ਇੱਕੋ ਦਮ ਮੱਠਾ ਪੈ ਜਾਂਦਾ। ਐ ਨਹੀਂ ਕਹਿੰਦਾ ਕਿ ਖਤਮ ਹੋ ਜਾਂਦਾ, ਪਰ ਉਹ ਮੱਧਮ ਪੈ ਜਾਂਦਾ, ਜੋ ਵੋਕਲਿਜ਼ਮ ਜਾਂ ਆਵਾਜ਼ ਪਿੰਡਾਂ 'ਚ ਸੁਣਨ ਨੂੰ ਮਿਲਦੀ ਹੈ। ਇਸ ਕਰਕੇ ਜੇਕਰ ਜੱਟ ਸਿੱਖ ਵੋਟ ਤੇ ਪੇਂਡੂ ਵੋਟ ਜਿਹਦੇ ਵਿੱਚ ਸਾਰੇ ਭਾਈਚਾਰੇ ਆ ਜਾਂਦੇ ਆ, ਉਹ ਕੰਸੋਲੀਡੇਟ ਹੋ ਕੇ ਪੈਂਦੀ ਹੈ, ਤਾਂ ਅੰਮ੍ਰਿਤਪਾਲ ਦਾ ਜਿੱਤਣਾ ਲਗਭਗ ਕਹਿ ਲਈਏ ਕਿ ਵੀ ਸਾਫ਼ ਹੋ ਜਾਂਦਾ। ਪਰ ਸਥਿਤੀਆਂ ਇਹ ਨੇ ਕਿ ਇੱਕ ਜੂਨ ਤੋਂ ਪਹਿਲਾਂ ਕਿਸੇ ਨੂੰ ਨਾ ਤਾਂ ਜਿਤਾਇਆ ਜਾ ਸਕਦਾ, ਨਾ ਹਰਾਇਆ ਜਾ ਸਕਦਾ। ਲੋਕਾਂ ਦਾ ਨਹੀਂ ਪਤਾ ਕਦੋਂ ਕੀ ਬਦਲ ਜਾਵੇ, ਕਦੋਂ ਜਜ਼ਬਾਤ ਬਦਲ ਜਾਣ, ਕਦੋਂ ਹਾਲਾਤ ਬਦਲ ਜਾਣ, ਇਹਨਾਂ ਦਾ ਕਦੇ ਪਤਾ ਨਹੀਂ ਲੱਗਦਾ। ਲੋਕ ਰਿਸ਼ਤੇਦਾਰੀਆਂ ਦੇ ਮੂੰਹ ਨੂੰ, ਲੋਕ ਭਾਈਚਾਰੇ ਦੇ ਮੂੰਹ ਨੂੰ, ਲੋਕ ਕਰਾਏ ਹੋਏ ਕੰਮਾਂ ਦੇ ਮੂੰਹ ਨੂੰ ਵੋਟ ਪਾਉਣ ਲੱਗ ਜਾਂਦੇ ਆ। ਜਦੋਂ ਕੋਈ ਤੁਹਾਡੇ ਘਰ ਆ ਕੇ ਬਹਿ ਜਾਂਦਾ, ਵੱਡੇ ਵੱਡਿਆਂ ਦੇ ਜਜ਼ਬਾਤ ਬਦਲ ਜਾਂਦੇ ਆ, ਵੱਡੇ ਵੱਡੇ ਲੋਕ ਇਸ ਗੱਲ ਨੂੰ ਲੈ ਕੇ ਜਿਹੜਾ ਸਥਿਤੀਆਂ ਬਦਲ ਜਾਂਦੇ ਆ। ਹੁਣ ਇਹ ਸਥਿਤੀ ਬੜੀ ਉਲਝਣ ਵਾਲੀ ਹੈ ਕਿ ਅੰਮ੍ਰਿਤਪਾਲ ਨੂੰ ਜਿਹੜੀ ਵੋਟ ਵੋਕਲ ਹੋ ਕੇ ਪੈ ਰਹੀ ਹੈ ਪੈ ਰਹੀ ਹੈ, ਜਿਹੜੀ ਸਾਇਲੈਂਟ ਵੋਟ ਹੈ ਕਿੱਧਰ ਜਾਊਗੀ?
ਖਾਸ ਕਰਕੇ ਤਿੰਨ ਹਲਕੇ ਨੇਗੇ, ਜੀਰਾ, ਸੁਲਤਾਨਪੁਰ ਲੋਧੀ ਤੇ ਕਪੂਰਥਲਾ। ਇਹ ਵੋਟ ਬੜੀ ਮਾਇਨੇ ਰੱਖਦੀ ਹੈ। ਜੇਕਰ ਇੱਥੇ ਕੁਝ ਹੇਰ-ਫੇਰ ਹੁੰਦੀ ਹੈ ਤਾਂ ਸਥਿਤੀਆਂ ਬਦਲ ਸਕਦੀਆਂ ਨੇ। ਫਿਲਹਾਲ ਇੱਕ ਠੀਕ ਠਾਕ ਹੈ ਜਿੱਥੇ ਅੰਮ੍ਰਿਤਪਾਲ ਅੱਗੇ ਵਧਦੇ ਹੋਏ ਵਿਖਾਈ ਦੇ ਰਹੇ ਨੇ। ਇਹ ਮੈਂ ਤੁਹਾਨੂੰ ਮਾਝੇ ਦੀਆਂ ਤਿੰਨ ਸੀਟਾਂ ਦਾ ਦੱਸਿਆ। ਦੁਪਹਿਰ ਤੱਕ ਤੁਹਾਨੂੰ ਦੁਆਬੇ ਦੀਆਂ ਦੋਨੇ ਸੀਟਾਂ ਦੱਸਾਂਗੇ ਤੇ ਫਿਰ ਮਾਲਵੇ ਦੀਆਂ ਤੇ ਗੱਲ ਕਰਾਂਗੇ। ਇਸ ਨਾਲ ਤੁਸੀਂ ਕਿਹੜੀਆਂ-ਕਿਹੜੀਆਂ ਸੀਟਾਂ ਤੇ ਜਾਣਕਾਰੀ ਜਾਣਨੀ ਚਾਹੁੰਦੇ ਹੋ, ਕਿਉਂਕਿ ਲਗਾਤਾਰ ਗਰਾਊਂਡ ਤੇ ਵਿਚਰ ਰਹੇ ਆ, ਲਗਾਤਾਰ ਗਰਾਊਂਡ ਤੇ ਫਿਰ ਰਹੇ ਲੋਕਾਂ ਦੇ ਨਾਲ, ਰਿਪੋਰਟਰਾਂ ਦੇ ਨਾਲ, ਸਿਆਸੀ ਕਾਰਕੁਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ, ਜਿੱਥੋਂ ਇਹ ਫੀਡਬੈਕ ਲੈ ਕੇ ਤੁਹਾਡੇ ਤੱਕ ਆਇਆ ਜਾਂਦਾ ਹੈ। ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਿਓ, ਤੁਸੀਂ ਕਿਹੜੇ ਹਲਕੇ ਦਾ ਹਾਲ ਜਾਣਨਾ।